ਅਸੀਂ ਨਵੀਂ ਤੇ ਤਾਜ਼ੀ ਜਾਣਕਾਰੀ ਲੈ ਕੇ ਫਿਰ ਰੂਬਰੂ ਹੋਵਾਂਗੇ, ਤਦ ਤੱਕ ਦਿਓ ਮੈਨੂੰ ਇਜਾਜ਼ਤ। ਕੁਛ
ਪਿੱਛੇ ਪਿੱਛੇ ਪਿੱਛੇ।
ਇੱਧਰ ਨੂੰ ਮਾੜਾ ਜਿਹਾ।
ਹਾਂ, ਤੁਸੀਂ ਗੇੜਾ ਮਾਰਿਓ, ਕਾਲੇ ਸੰਘੇ ਜਾਣਾ, ਕਾਲੇ ਸੰਘੇ ਜਾਂ ਕਾਲੇ ਸੰਘੇ ਤਾਂ ਬਿਲਕੁਲ ਨੇੜੇ ਆ, ਇਹਨਾਂ ਦਾ ਪੁਰਾਣਾ ਪਿੰਡ। ਹਾਂ, ਫਿਰ ਬਾਹਰ ਬੈਠਣੇ ਹੀ ਆ।
ਬਲਰਾਜ ਜੀ ਮੌਜੂਦ ਹੈ, Punjabi ਗਾਇਕ ਹੈ। ਖ਼ਾਨ ਸਾਹਿਬ ਦੇ ਕੁਝ ਦਿਨ ਪਹਿਲਾਂ ਆਪਣੇ ਮਾਤਾ ਜੀ ਨੂੰ ਵਿਦਾ ਕੀਤਾ, ਅੱਜ ਹੋ ਗਿਆ ਪਿਤਾ ਜੀ ਦਾ। ਕਿਸ ਤਰ੍ਹਾਂ ਹੁੰਦਾ ਕਿ ਕਿਉਂਕਿ ਇੱਕ ਮਾਤਾ ਪਿਤਾ ਦਾ ਸਾਇਆ ਬਹੁਤ ਵੱਡੀ ਗੱਲ ਹੁੰਦੀ ਹੈ।
ਹਾਂ ਬਿਲਕੁਲ ਜੀ, ਮਾਂ ਬਾਪ ਤਾਂ ਇੱਕ ਜ਼ਿੰਦਗੀ ਦਾ ਰੱਬ ਤੋਂ ਪਹਿਲਾਂ ਜੇ ਕੋਈ ਮਾਂ ਬਾਪ ਕਹਿੰਦੇ ਰੱਬ ਹੈ, ਉਹ ਤੋਂ ਮਾਂ ਬਾਪ ਹੀ ਹੁੰਦੇ ਆ। ਅਤੇ ਖਾਨ ਦੇ ਨਾਲ ਬੜਾ ਧੱਕਾ ਹੋਇਆ ਜੀ, ਉਹ ਮਾਲਕ ਦੀ ਰਜ਼ਾ। ਮਾਂ ਜਿਹਾ ਛਾਇਆ ਵੀ ਸਿਰ ਤੋਂ ਉੱਠਿਆ, ਹਾਲੇ ਤਾਂ ਉਹ ਸਿਵਾ ਠੰਡਾ ਨਹੀਂ ਹੋਇਆ ਸੀ ਅਤੇ ਅੱਜ ਬਾਪ ਦੀ ਖਬਰ ਆ ਗਈ। ਅਤੇ ਇਹ ਕੋਈ ਕਹਿੰਦਾ ਮੈਂ ਮਾਲਕ ਦੇ ਹੱਥ ਦਾ ਇਹ ਜਿਹੜਾ ਸਿਲਸਿਲਾ ਉਹਦੇ ਹੱਥ ਹੈ। ਇਹਦੇ ਵਿੱਚ ਅਸਲ 'ਚ ਉਹਦੀ ਜਿਹੜੀ ਡਿਕਸ਼ਨਰੀ ਦੇ ਵਿੱਚ ਰਹਿਮ ਨਾਲ ਦੀ ਕੋਈ ਅਪੀਲ ਨਹੀਂ, ਉੱਥੇ ਕੋਈ ਦਲੀਲ ਨਹੀਂ, ਉੱਥੇ ਸਾਰਾ ਕੁਛ ਤੈਅ ਹੈ। ਅਤੇ ਵਾਰੀ ਆਪੋ ਆਪਣੀ ਹਰੇਕ ਦੀ ਆ ਬਈ, ਪਰ ਇਹ ਇਸ ਟਾਈਮ ਇੰਡਸਟਰੀ 'ਤੇ ਬਹੁਤ ਜ਼ਿਆਦਾ ਮਾੜਾ ਸਮਾਂ ਚੱਲ ਰਿਹਾ, ਖਾਸ ਕਰਕੇ ਖਾਨ 'ਤੇ ਬਹੁਤ ਇਸ ਟਾਈਮ ਮਾੜਾ ਸਮਾਂ, ਅਤੇ ਸਾਡਾ ਇਹੀ ਅਰਦਾਸ ਹੈ ਕਿ ਮਾਲਕ ਉਹਨੂੰ ਆਪਣੇ ਚਰਨਾਂ 'ਚ ਬਖਸ਼ੇ।
ਬਹੁਤ ਬਹੁਤ।
ਜਿਹੜਾ ਵਾਲ ਕੱਟਣ ਕਰਦੇ ਨਾਲ।
ਭਾਜੀ, ਲਫ਼ਜ਼ ਹੀ ਹੈ ਨਹੀਂ ਗੇ ਜੀ, ਕੀ ਕਹੀਏ। ਇਦੋਂ ਵੱਡਾ ਘਾਟਾ ਮੈਂ ਨਹੀਂ ਵੇਖਿਆ। ਹਜੇ ਤੇ ਉਹ ਵਿਚਾਰਾ ਮਾਂ ਨੂੰ ਨਹੀਂ ਸੀ ਭੁਲਾ ਪਾਇਆ, ਭੁਲਾ ਤਾਂ ਸਾਰੀ ਜ਼ਿੰਦਗੀ ਨਹੀਂ ਪਾਉਂਦਾ, ਪਰ ਜੇ ਸਦਮੇ 'ਚ ਵੀ ਸੀਗਾ ਉਹ ਖਾਨ ਸਾਹਿਬ, ਤੇ ਆ ਇੱਕਦਮ ਝਟਕਾ ਲੱਗਿਆ। ਅਸੀਂ ਇੰਨੇ ਪਰੇਸ਼ਾਨ ਆ, ਉਹਦੇ ਤੇ ਕੀ ਬੀਤਦੀ ਹੋਊਗੀ ਭਾਜੀ। ਆਪਾਂ ਸਾਰੇ, ਤੁਸੀਂ ਵੀ ਸਾਡੇ ਵਿੱਚ ਹੀ ਆਉਂਦੇ ਹੋ, ਕਿੰਨੀ ਇਸ ਵੇਲੇ ਔਖੀ ਘੜੀ ਹੈ ਭਾਜੀ, ਦੱਸ ਨਹੀਂ ਪਾ ਰਹੇ। ਬਹੁਤ ਔਖਾ ਇੰਡਸਟਰੀ ਤੇ ਬਹੁਤ ਇਸ ਵੇਲੇ ਬਹੁਤ ਵੱਡਾ ਕੋਈ ਕਹਿਰ ਹੀ ਹੋ ਰਿਹਾ। ਸਮਝ ਨਹੀਂ ਆ ਰਹੀ ਭਾਜੀ ਵੀ ਐਵਰੀ ਡੇ ਕੋਈ ਨਾ ਕੋਈ ਨਵੀਂ ਖਬਰ, ਕੋਈ ਨਾ ਕੋਈ ਨਵੀਂ ਖਬਰ। ਸਮਝ ਨਹੀਂ ਆ ਰਿਹਾ ਵੀ ਕੀ ਕਰੀਏ। ਫੋਨ ਡਰ ਲੱਗਣ ਲੱਗ ਪਿਆ ਫੋਨ ਤੋਂ।
ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ, ਤੁਸੀਂ ਵੀ ਗੱਲ ਕੀਤੀ ਕਿ ਇੰਡਸਟਰੀ ਤੇ ਬਹੁਤ ਆ ਰਿਹਾ ਹੈ, ਕਹਿ ਰਹੇ ਕਿ ਕਹਿੰਦੇ ਕਿ ਜਿਹੜੀ ਪ੍ਰਾਰਥਨਾ ਹੈ ਨਾ ਸਭ ਤੋਂ ਉੱਪਰ ਹੈ, ਕਹਿੰਦੇ ਇਹਦੇ ਲਈ ਕੁਝ ਕੋਸ਼ਿਸ਼ ਕੀਤੀ ਜਾ ਰਹੀ ਹੈ।
ਭਾਜੀ, ਪ੍ਰਾਰਥਨਾ ਤਾਂ ਆਪਾਂ ਐਵਰੀ ਡੇ ਕਰਦੇ ਹਾਂ, ਇਹ ਤਾਂ ਕੋਈ ਕਹਿਣ ਵਾਲੀ ਗੱਲ ਨਹੀਂ। ਔਰ ਰੱਬ ਨੂੰ ਕਿਹੜਾ ਬੰਦਾ ਨਹੀਂ ਯਾਦ ਕਰਦਾ, ਚਾਹੇ ਉਹ ਦੁੱਖ 'ਚ ਹੋਵੇ, ਸੁੱਖ 'ਚ ਹੋਵੇ, ਹਰ ਵੇਲੇ ਆਪਾਂ ਰੱਬ ਦਾ ਨਾਂ ਲੈਂਦੇ ਹਾਂ। ਬਟ ਇਹ ਹੁਣ ਉਹੀ ਕਹਿ ਦਿੰਦੇ ਨਾ ਵੀ ਬਜ਼ੁਰਗਾਂ ਨੇ ਜਾਂ ਸਿਆਣਿਆਂ ਨੇ ਕਿਹਾ ਵੀ ਜਿਹੜਾ ਇੱਕ ਪਰਮਾਤਮਾ ਨੇ ਨਵਾਂ ਸਮਾਂ ਤੁਹਾਡਾ ਜਿਹੜਾ ਲਿਖਿਆ ਆ, ਜਗ੍ਹਾ ਫਿਕਸ ਕੀਤੀ ਹੋਈ ਆ, ਉਹ ਉਸ ਸਮੇਂ ਦੇ ਨਾਲ ਉਹ ਹਰ ਭਾਣਾ ਵਰਤਦਾ। ਪਰ ਇੰਨੀ ਜਲਦੀ ਇਹ ਬਸ ਇਹੀ ਉਮੀਦ ਨਹੀਂ ਸੀ ਰੱਬ ਤੋਂ ਵੀ ਇਹ ਐਤਕੀ ਥੋੜ੍ਹਾ ਧੱਕਾ ਕਰ ਗਿਆ, ਬਹੁਤ ਜ਼ਿਆਦਾ ਧੱਕਾ ਕਰ ਗਿਆ ਰੱਬ।
ਭਾਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਬਹੁਤ ਮੁਸ਼ਕਿਲ ਹੁੰਦਾ, ਭਾਜੀ ਨੇ ਵੀ ਦੱਸਿਆ ਕਿ ਮਾਤਾ ਪਿਤਾ ਦਾ ਖਾਸ ਕਰਕੇ।
ਹੂੰ। ਦੇਖੋ ਜੀ, ਉਹ ਰਿਸ਼ਤੇ ਆ ਜਿਹੜੇ ਕਿ ਕਦੀ ਵੀ ਨਹੀਂ ਮਿਲ ਸਕਦੇ ਤੁਹਾਨੂੰ। ਹਰ ਰਿਸ਼ਤਾ ਤੁਹਾਨੂੰ ਮਿਲ ਜਾਂਦਾ, ਬਟ ਇੱਕ ਮਾਂ ਪਿਓ ਦਾ ਸਾਇਆ ਜਿਹੜਾ ਕਦੀ ਨਹੀਂ ਮਿਲਦਾ। ਇਹੀ ਕਹਿਣਾ ਚਾਹੂੰਗਾ ਕਿ ਹਮੇਸ਼ਾ ਆਪਣੇ ਮਾਂ ਪਿਓ ਦੀ ਸੇਵਾ ਕਰੋ। ਜੇ ਕਿਤੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋ, ਆਪਣੇ ਮਾਂ ਬਾਪ ਨਾਲ ਡੇਲੀ ਗੱਲ ਕਰੋ। ਜਿੰਨਾ ਜ਼ਿਆਦਾ ਸਮੇਂ ਆਪਣੇ ਮਾਂ ਬਾਪ ਨੂੰ ਦੇ ਸਕੋ, ਉਹ ਦਿਓ ਅਤੇ ਉਹਨਾਂ ਦੇ ਦਿੱਤੇ ਹੋਏ ਮਾਰਗਦਰਸ਼ਨ 'ਤੇ ਚੱਲੋ। ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰੋ। ਮੇਰੇ ਖਿਆਲ ਨਾਲ ਉਹਨਾਂ ਦੀ ਉਸੇ ਵਿੱਚ ਵੀ ਉਮਰ ਬਹੁਤ ਵੱਧਦੀ ਹੈ ਕਿ ਜੇ ਤੁਸੀਂ ਆਪਣੇ ਮਾਂ ਪਿਓ ਦਾ ਨਾਮ ਰੌਸ਼ਨ ਕਰਦੇ ਹੋ। ਅਤੇ ਬਾਕੀ ਖਾਨ ਵੀਰੇ ਨਾਲ ਤਾਂ ਜੋ ਰੱਬ ਨੇ ਭਾਣਾ ਕੀਤਾ ਨਾ, ਮੈਂ ਤਾਂ ਇਹੀ ਕਹੂੰਗਾ ਪਰਮਾਤਮਾ ਕਿ ਕਿਸੇ ਦੁਸ਼ਮਣ ਨਾਲ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ ਜੋ ਸਾਡੇ ਭਰਾ ਨਾਲ ਹੋਇਆ। ਬਹੁਤ ਜ਼ਿਆਦਾ ਪਿਆਰ ਸੀ ਉਹਨਾਂ ਦਾ ਤਾਂ, ਹਾਂ, ਨਹੀਂ ਦੇਖਿਆ ਜਾਂਦਾ, ਭੁੱਬਾਂ ਮਾਰ ਕੇ ਰੋਂਦੇ, ਉਹ ਸਾਡੇ ਕੋਲ ਦੇਖਿਆ ਨਹੀਂ ਜਾਂਦਾ।
ਦੇਖਿਆ ਨਹੀਂ ਜਾਂਦਾ, ਦੇਖਿਆ ਨਹੀਂ ਜਾਂਦਾ।
ਇੱਕ ਉਹੀ ਤਾਂ ਸੀਗੀ, ਮਤਲਬ ਮਾਂ ਪਿਓ ਨਾਲ ਹੀ ਉਹਨਾਂ ਦਾ ਇੰਨਾ ਪਿਆਰ ਸੀਗਾ ਕਿ ਉਹਨਾਂ ਦਾ ਹਰ ਰਿਸ਼ਤਾ ਜਿਹੜਾ ਯਾਰੀ ਦੋਸਤੀ ਠੀਕ ਹੈ, ਇੱਕ ਆਪਾਂ ਦੁਨੀਆ 'ਚ ਵਿਚਰਦੇ ਹਾਂ, ਉਹ ਰਿਸ਼ਤੇ ਹੈਗੇ ਆ ਸਾਰੇ, ਲੇਕਿਨ ਜੋ ਉਹਨਾਂ ਦੇ ਆਪਣੇ ਮਾਂ ਪਾਪਾ ਨਾਲ ਅਟੈਚ ਸੀਗੀ, ਉਹ ਕਿਸੇ ਨਾਲ ਅਟੈਚਮੈਂਟ ਨਹੀਂ ਸੀਗੀ। ਔਰ ਸ਼ਾਇਦ
ਨਾਲੇ ਭਾਜੀ ਬੜੀਆਂ ਮਿਹਨਤਾਂ ਕਰਕੇ ਬੰਦਾ ਇੱਥੇ ਤੱਕ ਪਹੁੰਚਦਾ, ਖਾਸ ਕਰਕੇ ਸਾਡੀ ਲਾਈਨ ਦੇ ਵਿੱਚ ਬੜੀ ਮਿਹਨਤ ਕਰਕੇ ਇੱਥੇ ਤੱਕ ਪਹੁੰਚਿਆ। ਅੱਜ ਹਾਂ, ਅੱਜ ਉਹ ਵਕਤ ਸੀ, ਉਹ ਸਮਾਂ ਸੀ ਵੀ ਮਾਂ-ਬਾਪ ਨੂੰ ਇੰਜੋਏ ਕਰਾਉਣਾ, ਮਾਂ-ਬਾਪ ਦੇ ਨਾਲ ਉਹਨੇ ਹਰ ਖੁਸ਼ੀ ਦੇਖੋ, ਬੜੇ ਦਿਲ ਦੇ ਵਿੱਚ ਬਹੁਤ ਰੀਝਾਂ ਹੁੰਦੀਆਂ ਜਦੋਂ ਇੱਕ ਬੰਦਾ ਸਟਰਗਲ ਕਰਦਾ ਨਾ, ਸਾਰਿਆਂ ਲਈ ਹੁੰਦੀਆਂ।
ਉਹ ਵੀ ਮਾਤਾ ਪਿਤਾ ਦੀ ਦੁਆਵਾਂ ਨਾਲ।
ਤੇ ਉਹ ਇੱਕ ਹੁਣ ਸਮਾਂ ਮਾਲਕ ਨੇ ਦਿੱਤਾ ਸੀ, ਪਰ ਉਹ ਬਜ਼ੁਰਗਾਂ ਨੂੰ ਹੰਢਾਉਣਾ ਨਹੀਂ ਮਿਲਿਆ। ਤੇ ਉਹ ਹੁਣ ਉਹਨੂੰ ਵੀ ਉਹ ਚੀਜ਼ਾਂ ਨਹੀਂ ਚੰਗੀਆਂ ਲੱਗਣੀਆਂ ਜਿਹੜੀਆਂ ਉਹਨੇ ਮਾਂ-ਬਾਪ ਵਾਸਤੇ ਸੋਚੀਆਂ ਸੀ, ਉਹਨੂੰ ਚੰਗੀਆਂ ਲੱਗਣੀਆਂ ਹੀ ਨਹੀਂ। ਬਸ ਅਸੀਂ ਇਹੀ ਅਰਦਾਸ ਕਰਦੇ ਹਾਂ, ਖਾਨ ਨੂੰ ਵੀ ਇਹੀ ਅਰਦਾਸ ਕਰਦੇ ਹਾਂ, ਉਹਨੂੰ ਵੀ ਇਹੀ ਕਹਿੰਦੇ ਵੀ ਬੱਚਾ ਵੀ ਤੂੰ ਹੁਣ ਬਸ ਇਹ ਆ ਵੀ ਹਿੰਮਤ ਹੌਸਲਾ, ਅਸੀਂ ਇਹੀ ਕਰ ਸਕਦੇ ਹਾਂ ਭਾਜੀ, ਪਰ ਜਿਹਦੇ ਤੇ ਬੀਤਦੀ ਹੁੰਦੀ ਉਹਨੂੰ ਪਤਾ ਹੁੰਦਾ। ਅਸੀਂ ਤਾਂ ਦੁਆ ਹੀ ਦੇ ਸਕਦੇ ਹਾਂ, ਠੀਕ ਹੈ। ਅਸੀਂ ਆ ਜਾਂਗੇ, ਚੱਕਰ ਮਾਰ ਲਾਂਗੇ, ਹੋਰ ਥੋੜ੍ਹੀ ਦੇਰ ਰੁਕ ਜਾਂਗੇ, ਫਿਰ 2 ਦਿਨ ਬਾਅਦ ਆ ਜਾਂਗੇ। ਬਟ ਜਿਹੜੇ ਬੰਦੇ ਨੇ ਐਵਰੀ ਡੇ ਸੇਮ ਚੀਜ਼ਾਂ ਫੇਸ ਕਰਨੀਆਂ, ਉਹ ਬਹੁਤ ਮੁਸ਼ਕਲ ਹੁੰਦੀ ਹੈ। ਸਾਰੇ ਦੁਆ ਕਰੋ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ।
कुछ मेहमान अभी आए हैं और बड़ी दूर से, मुझे पता चला है कि बड़ी दूर से आए हैं। कलमा, कलमा, ਰੋਣਾ ਨਹੀਂ ਭਾਜੀ, ਰੋਣਾ ਨਹੀਂ ਭਾਜੀ, ਇੱਥੇ ਹਜੇ ਨਹੀਂ ਬਾਣੇ।
ਚਲੋ ਭਾਈ, ਦੇਖ ਲਿਆ ਸਭ ਨੇ।
सबे ला लो, सबे ਲਾ ਲਓ, ਸਭੇ ਲਾ ਲਓ। भाई, सब सीधी होगी, पीछे पीछे वाले भी सब सीधी होगी। अनवर, अनवर भाई, अनवर, तेरे से आगे सब सीधी नहीं हैगी, तेरे से आगे लोग निकले हुए हैं, वो सब आना ਪੈ ਗਿਆ। ਇਹ ਅੱਲਾ ਦੀ ਮਰਜ਼ੀ ਹੈਗੀ, ਆਪਾਂ ਕੁਝ ਨਹੀਂ ਕਰ ਸਕਦੇ। ਸਾਰੀ ਦੁਨੀਆ ਮਿਲ ਕੇ ਰੋਵੇ, ਸਾਰੀ ਦੁਨੀਆ ਮਿਲ ਕੇ ਜ਼ੋਰ ਲਗਾਵੇ, ਦੋਸਤ ਵੀਰੋ, ਇੱਥੇ ਆ ਕੇ ਬੇਬਸ ਹੈ। यहाँ वो होगा जो अल्लाह चाहेगा। हाँ, यहाँ वो होगा जो अल्लाह चाहेगा। ਸਾਡੇ ਚਾਹਣ ਤੋਂ ਕੁਝ ਨਹੀਂ ਹੋਣਾ। ਅਸੀਂ ਤਾਂ ਪਤਾ ਨਹੀਂ ਸਾਡੇ ਦਿਲ ਦੇ ਅੰਦਰ ਤੋਂ ਕੀ ਕੀ ਖਾਹਿਸ਼ਾਂ ਹੈਗੀਆਂ, ਆਪਾਂ ਇਹ ਕਰਨੀ, ਇੱਦਾਂ ਕਰਾਂਗੇ, ਉੱਦਾਂ, बाकी अल्लाह जो चाहेगा वो होगा। ठीक है। तो दोस्तों वीरो, आखिर मेरी मुख्तसर सी दो ही बात है, ज़्यादा लंबी बात नहीं करूँगा। देखो, हमारे मरहूम इकबाल भाई आज इस दुनिया से चले गए हैं। ਹਯਾਤ ਜ਼ਿੰਦਗੀ में ਕਿਸੇ ਭੈਣ ਭਰਾ ਦੇ ਨਾਲ ਕੋਈ ਨਰਮ ਗਰਮ ਤਾਂ ਕੋਈ ਗੱਲਬਾਤ ਹੋ ਗਈ ਹੋ तो भाई ਦਿਲ ਦੇ ਵਿੱਚ ਮਾਫ ਕਰ ਦੇਵੇ। ਇੱਕ ਦੂਜੀ ਗੱਲ है कि वारिसीन की तरफ से मुझे ये कहा गया है कि अगर हमारे वालिद साहब पे किसी का एक पैसे से लेकर करोड़ रुपए तक अगर कोई कर्जा है ये मैं अपनी तरफ से कहता हूँ, अगर अल्लाह ने आपको इतना जिगरा दिया है, इतनी हिम्मत दी है, आपको इतना हौसला दिया है, तो अल्लाह के वास्ते माफ़ करें, वरना वारिसीन की तरफ से ये मुतालिक है, कहना है भाई कि हमारे अब्बा के ऊपर एक पैसे से लेकर करोड़ तक जितना भी पैसा है, आके वारिसीन से मुतालबा करें, हम देने के लिए तैयार हैं। और अल्लाह अगर आपको हिम्मत दे, जब आपका हौसला बढ़ावे, अल्लाह आपको इतना जिगरा दे, तो माँ दिल ही दिल में माफ़ कर दे। ठीक है भाई जी। हाँ।
الله أكبر.
16 ਦਿਨਾਂ ਦੇ ਵਿੱਚ ਮਾਤਾ ਪਿਤਾ ਦਾ ਸਾਇਆ ਉੱਠ ਜਾਣਾ ਬਹੁਤ ਵੱਡੀ ਗੱਲ ਹੈ, ਕਿੰਨਾ ਦੁੱਖ ਹੁੰਦਾ।
ਬਹੁਤ ਵੱਡੀ ਗੱਲ ਆ ਜੀ। ਪਹਿਲਾਂ ਅਸੀਂ ਮਾਤਾ ਦੇ ਆਏ ਸੀ ਅਸੀਂ ਸੰਸਕਾਰ 'ਤੇ, ਅੱਜ ਫਾਦਰ ਸਾਹਿਬ ਦਾ ਹੋਇਆ ਵਾ। ਮੈਨੂੰ ਪਿਛਲੀ ਵਾਰੀ ਜਦੋਂ ਆਇਆ ਫਾਦਰ ਸਾਹਿਬ ਮਿਲੇ ਆ, ਔਰ ਉਹਨਾਂ ਦਾ ਲੱਗਦਾ ਹੀ ਨਹੀਂ ਸੀ ਕਿ ਇੱਦਾਂ ਹੋਣਾ। ਇਹ ਵੀ ਦੇਖੋ ਰੂਹਾਂ ਦੀ ਰੂਹਾਂ ਨਾਲ ਮੇਲ ਹੁੰਦਾ ਹੈ ਤਾਂ ਹੀ ਇਹ ਸਾਰਾ ਕੁਛ ਹੁੰਦਾ, ਕਿਉਂਕਿ ਮਾਂ ਪਿਓ ਬੜੀ ਵੱਡੀ ਚੀਜ਼ ਆ ਇਨਸਾਨ ਲਈ। ਮਾਂ ਪਿਓ ਤੋਂ ਮੈਨੂੰ ਲੱਗਦਾ ਸ਼ਾਇਦ ਕੋਈ ਵੱਡੀ ਚੀਜ਼ ਨਹੀਂ ਆ ਦੁਨੀਆ 'ਤੇ। ਮਾਂ ਪਿਓ ਦਾ ਸਾਇਆ ਚੱਲ ਜਾਣਾ, ਇਸ ਤੋਂ ਵੱਡਾ ਦੁੱਖ ਕੋਈ ਨਹੀਂ ਹੋ ਸਕਦਾ।
ਤਾਂ ਕੀ ਅਰਦਾਸ ਕਰਨੀ ਚਾਹੀਦੀ ਹੈ ਕਿ ਸਾਰਿਆਂ ਨੂੰ ਕਿ ਖ਼ਾਨ ਸਾਹਿਬ ਨੂੰ ਹੌਸਲਾ ਦਿਓ?
ਖ਼ਾਨ ਸਾਹਿਬ ਨੂੰ ਇਹੀ ਹੌਸਲਾ ਜੀ, ਚਲੋ ਇਹ ਤਾਂ ਪਰਮਾਤਮਾ ਦਾ ਭਾਣਾ, ਉਹਦੇ ਭਾਣੇ 'ਚ ਸਾਨੂੰ ਰਹਿਣਾ ਚਾਹੀਦਾ ਔਰ ਅੱਗੇ ਆਪਣੇ ਜਿਹੜਾ ਵੀ ਆ ਲਾਈਫ ਦਾ ਜੀਵਨ, ਉਹ ਆਪਾਂ ਨੂੰ ਬਤੀਤ ਕਰਨਾ ਚਾਹੀਦਾ।
ਬਹੁਤ ਧੰਨਵਾਦ।
ਠੀਕ।
ਖ਼ਾਨ ਸਾਹਿਬ ਨੇ ਜਿੱਦਾਂ ਬੇਨਤੀ ਕੀਤੀ ਨਾ, ਨਹੀਂ ਉਸ ਦਿਨ ਵੀ ਸੀਗਾ, ਚਲੋ ਪਰ ਮੈਂ ਕਿਹਾ
ਯਾਰ ਭਾਜੀ, ਤੁਸੀਂ ਯਕੀਨ ਮੰਨੋਗੇ, ਕੱਲ੍ਹ ਦਾ ਜਿਹੜਾ ਦਿਨ ਸੀ ਨਾ, ਮੈਂ।
ਰੋਸ਼ਨ ਵੀਰ ਚਲਾਂਗੇ
ਚਲਿਏ ਉੱਧਰ ਉੱਧਰ।
ਬਾਹਰ ਆਪਾਂ ਕਰਦੇ ਹਾਂ, ਉੱਥੋਂ ਜਗ੍ਹਾ ਨਹੀਂ ਬਣਦੀ ਮੇਰੀ ਗੱਲ ਸੁਣੋ, ਮੈਂ ਕਿਹਾ ਬਾਹਰ ਕਰਦੇ ਹਾਂ ਉੱਥੋਂ ਨਾ ਰੋਸ਼ਨ ਵੀਰ ਨੇ ਨਿਕਲਣਾ ਤੇ ਆਪਾਂ।
ਅਸਲ 'ਚ ਤੇ ਕਹਿਣ ਨੂੰ ਹੈ ਕੁਛ ਨਹੀਂ ਜੀ ਸਾਡੇ ਕੋਲ, ਸੱਚਾਈ ਜਿਹੜੀ ਆ। ਤੇ ਸਭ ਤੋਂ ਵੱਡੀ ਗੱਲ ਹੈ ਵੀ ਜਿਉਣਾ ਜਿਹੜਾ ਉਹ ਝੂਠ ਆ ਤੇ ਮਰਨਾ ਸੱਚ ਆ। ਤੇ ਉਸ ਸੱਚ ਲਈ ਅਸੀਂ ਸਾਰੇ ਉਸ ਸੱਚ ਨੂੰ ਝੁਠਲਾ ਨਹੀਂ ਸਕਦੇ। ਪਰ ਦੁੱਖ ਬਹੁਤ ਜ਼ਿਆਦਾ, ਬਹੁਤ ਵੱਡਾ ਦੁੱਖ ਆ, ਬਹੁਤ ਵੱਡਾ ਸਦਮਾ ਆ ਵੀ ਹਲੇ 15 ਦਿਨ ਹੀ ਹੋਏ ਸੀ ਵੀ ਮਾਂ ਦੇ ਜਾਣ ਤੇ, ਤੇ ਹਲੇ ਤੇ ਜਿਨ੍ਹਾਂ ਨੂੰ ਪਤਾ ਲੱਗਦਾ ਉਹੀ ਅਫਸੋਸ ਲਈ ਆ ਰਹੇ ਸੀ। ਤੇ 15 ਦਿਨਾਂ ਦੇ ਵਿੱਚ ਇੱਕ ਬਿਲਕੁਲ ਤੰਦਰੁਸਤ ਰਿਸ਼ਟ ਪੁਸ਼ਟ ਬੰਦਾ, ਜਿੱਥੇ ਕੋਈ ਇੱਦਾਂ ਸੋਚ ਹੀ ਨਹੀਂ ਸਕਦੇ ਵੀ ਉਹ ਇੱਕਦਮ ਇੱਦਾਂ ਅਲਵਿਦਾ ਕਹਿ ਜਾਊਗਾ। ਉਹਦਾ ਚਲਿਆ ਜਾਣਾ, ਸਿਰ ਤੋਂ ਮਾਂ ਬਾਪ ਦਾ ਸਾਇਆ ਚਲੇ ਜਾਣਾ, ਇਹ ਤੋਂ ਵੱਡਾ ਦੁੱਖ ਮੈਨੂੰ ਲੱਗਦਾ ਨਹੀਂ ਦੁਨੀਆ ਦਾ ਕੋਈ ਹੋਰ ਦੁੱਖ ਹੋਊਗਾ। ਖਾਸ ਕਰਕੇ ਉਸ ਟਾਈਮ 'ਤੇ ਜਦੋਂ ਇੱਕ, ਕਿਉਂਕਿ ਅਸੀਂ ਲੋਕ ਬੜੇ ਨੋਰਮਲ ਫੈਮਲੀਆਂ ਤੋਂ ਆਉਂਦੇ ਹਾਂ ਅਤੇ ਉੱਥੋਂ ਆ ਕੇ ਮਿਹਨਤ ਕਰਕੇ ਆਪਣੇ ਆਪ ਨੂੰ ਮਾਲਕ ਦੀ ਕਿਰਪਾ ਨਾਲ ਇੱਕ ਨਾਮ, ਇੱਕ ਸ਼ੋਹਰਤ, ਇੱਕ ਸਾਰਾ ਕੁਛ, ਅਤੇ ਜਿੱਥੇ ਮਾਂ ਬਾਪ ਦਾ ਹੁਣ ਬੈਠ ਕੇ ਵੇਖਣ ਦਾ ਹੈ ਨਾ ਆਪਣੇ ਬੱਚਿਆਂ ਲਈ ਟਾਈਮ ਆਇਆ ਸੀ ਅਤੇ ਉਹ ਟਾਈਮ ਮਾਲਕ ਨੇ ਦਿੱਤਾ ਨਹੀਂ, ਉਹ ਟਾਈਮ ਖੋਹ ਲਿਆ। ਇਹ ਬਹੁਤ ਵੱਡਾ ਦੁੱਖ ਹੈ। ਪਰ ਸਭ ਤੋਂ ਵੱਡੀ ਗੱਲ ਇਹ ਵੀ ਉਹ ਸ਼ਾਇਦ ਆਰਟਿਸਟ ਲੋਕ, ਕਲਾਕਾਰ ਲੋਕ ਜਿਨ੍ਹਾਂ ਨੂੰ ਮਾਲਕ ਸਪੈਸ਼ਲ ਨਵਾਜ਼ਦਾ, ਅਤੇ ਉਹਦੇ 'ਚ ਕਿਤੇ ਨਾ ਕਿਤੇ ਵਿਸ਼ਵਾਸ, ਉਹ ਅੰਦਰੋਂ ਸਹਿਣ ਦੀ ਤਾਕਤ ਉਹ ਵੀ ਬਹੁਤ ਦੇ ਦਿੰਦਾ। ਅੱਜ ਤੁਸੀਂ ਵੇਖਿਆ ਹੋਣਾ ਕਿਵੇਂ ਉਹ ਆਪ ਕਲਮਾ ਪੜ੍ਹਦਾ, ਨਾਲ ਨਾਲ ਆਪਣੇ ਬਾਪ ਨੂੰ ਮਈਅਤ ਨੂੰ ਲੈ ਕੇ ਜਾਂਦਾ ਹੋਇਆ, ਇੱਕ ਇੱਕ ਚੀਜ਼ ਉਹਨੇ ਆਪ ਉਸ ਤਰ੍ਹਾਂ ਰੋਈ ਵੀ ਜਾਂਦਾ ਪਰ ਕਰ ਵੀ ਰਿਹਾ ਸਾਰਾ ਕੁਛ, ਹੈ ਨਾ। ਬਾਕੀ ਬਹੁਤ ਵੱਡਾ ਦੁੱਖ ਹੈ ਜੀ, ਇਹਦੇ ਲਈ ਕਹਿ ਕੁਛ ਨਹੀਂ ਸਕਦਾ, ਕਿਉਂਕਿ ਦੋਨੋਂ ਭਰਾ ਆ, ਬੜਾ ਛੋਟੀ ਜਿਹੀ ਫੈਮਿਲੀ ਸੀਗੀ ਅਤੇ ਇਹ ਵੀ ਜੇ ਮਾਂ ਚਲੀ ਗਈ ਸੀ, ਬਾਪੂ ਹੀ ਥੋੜ੍ਹਾ ਟਾਈਮ ਦੇ ਦਿੰਦਾ ਉਹਨੂੰ, ਹੈ ਨਾ। ਇਹ ਹੁੰਦਾ ਵੀ 5-7 ਸਾਲ ਹੋਰ ਕੋਲ ਰਹਿੰਦਾ ਅਤੇ ਉਹ ਸ਼ਾਇਦ ਉਹਨਾਂ ਨਾਲ ਕੁਛ ਗੱਲਾਂ ਜਿਹੜੀਆਂ ਮਾਂ ਨਾਲ ਨਹੀਂ ਕਰ ਸਕਿਆ, ਕੁਛ ਦੁੱਖ ਸੁੱਖ ਬਾਪ ਨਾਲ ਫਰੋਲ ਸਕਦਾ, ਪਰ ਉਹ ਹੋ ਨਹੀਂ ਸਕਿਆ। ਬਾਕੀ ਉਹਦੀ ਰਜ਼ਾ ਆ, ਉਹਦੀ ਰਜ਼ਾ ਤੋਂ ਬਾਹਰ ਬੰਦਾ ਜਾ ਨਹੀਂ ਸਕਦਾ ਜੀ, ਕਿਉਂਕਿ ਅਸੀਂ ਸਾਰੇ ਇਸ ਦੁੱਖ ਦੀ ਘੜੀ 'ਚ ਖਾਨ ਦੇ ਨਾਲ ਸ਼ਾਮਲ ਹੋਏ ਹਾਂ, ਪਰਿਵਾਰ ਸਾਰੇ ਸ਼ਾਮਲ ਆ, ਪਰ ਬਹੁਤ ਵੱਡਾ ਦੁੱਖ ਆ ਜੀ।
ਸੱਚੀ ਦੱਸੀਏ ਜੇ ਲਫ਼ਜ਼ ਅੱਜ ਖਤਮ ਹੋ ਗਏ ਆ। ਮਾਂ ਮਰੇ ਤੇ ਪੇਕੇ ਹੀ ਛੁੱਟਦੇ, ਪਿਓ ਮਰੇ ਘਰ ਵਿਹਲਾ, ਸ਼ਾਲਾ ਮਰਨ ਨਾ ਵੀਰ ਕਿਸੇ ਦੇ, ਨਹੀਂ ਤੇ ਉੱਜੜ ਜਾਂਦਾ ਜੇ ਮੇਲਾ। ਤੇ ਅੱਜ ਦੇ ਖਾਨ ਸਾਹਿਬ ਦੇ ਨਾਲ ਮਤਲਬ ਕਈ ਵਾਰੀ ਆਪਾਂ ਕਿਸੇ ਨਾਲ ਅਫਸੋਸ ਕਰਨ ਜਾਈਦਾ, ਕਿਸੇ ਦੇ ਘਰ ਡੈਥ ਹੁੰਦੀ ਆ, ਤੇ ਇੱਕ ਵਾਰੀ ਚਲੋ ਬੰਦਾ ਚੱਲ ਜਾਂਦਾ ਕਿ ਯਾਰ ਬਹੁਤ ਬੁਰਾ ਹੋਇਆ ਜਾਂ ਇੱਦਾਂ ਨਹੀਂ ਹੋਣਾ ਚਾਹੀਦਾ ਜਾਂ ਜੋ ਮਾਲਕ ਦੀ ਮਰਜ਼ੀ। ਹੁਣ ਦੁਬਾਰਾ ਉੱਦਾਂ ਹੋ ਜੇ, ਬੰਦੇ ਦੇ ਲਫ਼ਜ਼ ਮੁੱਕ ਜਾਂਦੇ ਕਿ ਮੈਂ ਕੀ ਗੱਲ ਕਰਾਂ ਜਾ ਕੇ। ਤੇ ਮੇਰਾ ਤੇ ਖਾਨ ਸਾਹਿਬ ਭਾਜੀ ਨਾਲ ਬਹੁਤ ਜ਼ਿਆਦਾ ਪਿਆਰ ਹੈ, ਕਿਉਂਕਿ ਉਹ ਬੜੇ ਉਮਰ ਉਹਨਾਂ ਦੀ ਛੋਟੀ ਹੈ, ਬਟ ਉਹਨਾਂ ਦੀ ਰੂਹ ਜਿਹੜੀ ਉਹ ਰੱਬੀ ਰੂਹ ਨੇ, ਹਰ ਇੱਕ ਦੇ ਨਾਲ ਖੜੇ ਹੋਣ ਵਾਲੇ। ਮੇਰੇ ਨਾਲ ਕਈ ਵਾਰ ਰਿਕਾਰਡਿੰਗਾਂ 'ਚ 8-8, 10-10 ਘੰਟੇ ਮੇਰੇ ਨਾਲ ਸਟੂਡੀਓ 'ਚ ਬਹਿ ਕੇ, ਮੈਂ ਇੱਕ ਸਲੀਮ ਸੁਲੇਮਾਨ ਲਈ ਕੀਤਾ ਸੀ ਬਲਵਾਨ ਸ਼ੰਕਰ ਦਾ ਭਜਨ, ਉਹਦੇ ਨਾਲ ਮੇਰੇ ਨਾਲ ਲੱਗ ਕੇ 8-10 ਘੰਟੇ ਰਿਕਾਰਡਿੰਗ ਕਰਾ ਕੇ। ਤੇ ਕੀ ਬੰਦਾ ਕਰੇ ਹਨਾ, ਇਸ ਵੇਲੇ ਟਾਈਮ ਤੇ ਬੰਦੇ ਦਾ ਕੋਈ ਵੱਸ ਨਹੀਂ ਆ, ਬਸ ਦੁਆਵਾਂ ਹੀ ਨੇ। ਮਾਤਾ ਰਾਣੀ ਅੱਗੇ ਦੁਆ ਕਰੋ, ਤੁਸੀਂ ਵੀ ਕਰੋ ਕਿ ਇੱਦਾਂ ਕਿਸੇ ਨਾਲ ਨਾ ਹੋਵੇ। ਤੇ ਦੇਖੋ, ਇੱਕ ਅਸੀਂ ਫਿਲਮਾਂ 'ਚ ਪਹਿਲਾਂ ਸੁਣਦੇ ਸੀ ਕਿ ਇੱਦਾਂ ਪਹਿਲਾਂ ਹਸਬੈਂਡ ਗਿਆ, ਫਿਰ ਵਾਈਫ ਚਲ ਗਈ ਜਾਂ ਵਾਈਫ ਚਲ ਗਈ, ਉੱਦਾਂ ਹੀ ਮੇਰਾ ਖਿਆਲ ਇਹ ਸਦੀਆਂ ਬਾਅਦ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ। ਤੇ ਬਹੁਤ
ਮਨੀ ਭਾਈ, ਦੇਖਿਆ ਜਾਂਦਾ ਅੱਜ 17 ਦਿਨ ਹੋਏ ਨੇ ਵੀ ਮਾਤਾ ਨੂੰ ਗੁਜ਼ਰੇ ਹੈ।
ਜੀ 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 ਬਿਲਕੁਲ ਬਿਲਕੁਲ, ਉਹੀ ਮੈਂ ਗੱਲ ਕਰ ਰਿਹਾ ਜੀ, ਬਿਲਕੁਲ। ਦੇਖੋ, 17 ਦਿਨ ਪਹਿਲਾਂ ਮਾਂ ਦੀ ਡੈਥ, ਫਿਰ ਬਾਪ ਦੀ। ਦੁਨੀਆ ਦੇ ਵਿੱਚ ਦੇਖੋ ਸਾਰੇ ਰਿਸ਼ਤੇ ਆ ਹਨਾ, ਭੈਣ ਭਰਾ ਦੇ, ਪਰ ਮੇਰਾ ਖਿਆਲ ਜਿਹੜਾ ਮਾਂ ਪਿਓ ਦਾ ਰਿਸ਼ਤਾ ਨਾ, ਉਹ ਰਿਸ਼ਤਾ ਸਭ ਤੋਂ ਉੱਪਰ ਹੈ, ਸਭ ਤੋਂ ਅਨਮੋਲ ਔਰ ਸਭ ਤੋਂ ਪਿਓਰ, ਜਿਹਨੂੰ ਪਵਿੱਤਰ ਰਿਸ਼ਤਾ ਕਹਿ ਦਿੰਦੇ ਨਾ। ਕੋਈ ਲਾਲਚ ਨਹੀਂ ਹੁੰਦਾ ਮਾਂ ਪਿਓ ਨੂੰ ਤੁਹਾਡੇ ਤੋਂ, ਭੈਣ ਭਰਾ ਨੂੰ ਹੋ ਸਕਦਾ ਤੁਹਾਡੇ ਤੋਂ ਪੈਸੇ ਦਾ ਲਾਲਚ ਹੋਵੇ ਜਾਂ ਰਿਸ਼ਤੇਦਾਰਾਂ ਨੂੰ, ਮਾਂ ਪਿਓ ਨੂੰ ਤੁਹਾਡੇ ਤੋਂ ਕੋਈ ਲਾਲਚ ਨਹੀਂ ਹੈ।
ਵੀਰੇ, Punjab ਵਾਸਤੇ ਕਾਲਾ ਸਾਲ ਚੱਲਦਾ ਪਿਆ, ਬਹੁਤ ਮੰਦਭਾਗੀਆਂ ਖਬਰਾਂ।
ਬਹੁਤ ਜ਼ਿਆਦਾ। ਪਹਿਲਾਂ ਭੱਲਾ ਸਾਹਿਬ, ਫਿਰ ਰਾਜਵੀਰ, ਫਿਰ ਖਾਨ ਸਾਹਿਬ ਦੇ ਮਦਰ ਫਾਦਰ, ਹੋਰ ਵੀ ਕਈ ਐਕਸੀਡੈਂਟ। ਆਪਾਂ ਸਾਰੇ ਦੁਆ ਕਰੋ ਕਿ ਇਹ ਜਿਹੜਾ ਵਾ ਬੰਦ ਹੋਵੇ, ਜਿੱਦਾਂ ਸਾਡਾ Punjab ਪਹਿਲਾਂ ਖੁਸ਼ਹਾਲ ਸੀ ਉੱਦਾਂ ਹੀ ਰਵੇ। ਤੇ ਕੀ ਕਰੀਏ, ਸਮਝ ਹੀ ਨਹੀਂ ਲੱਗ ਰਹੀ ਸਾਰਿਆਂ ਨੂੰ, ਸਾਰਿਆਂ ਦੇ ਮੂੰਹ ਦੇਖ ਕੇ ਯਾਰ ਹੋ ਕੀ ਗਿਆ Punjab ਨੂੰ, ਨਜ਼ਰ ਹੀ ਲੱਗ ਗਈ ਹੈ ਜੀ, ਸਪੈਸ਼ਲੀ ਇੰਡਸਟਰੀ ਨੂੰ। ਹਾਂਜੀ।
ਬਾਤ ਸਾਂਝੇ ਕਰਨੇ ਚਾਹੋ।
ਭਾਈ, ਥੋੜੇ ਮਾਈਕ ਡਾਊਨ ਕਰ ਲਓ ਥੋੜੇ ਜਿਹਾ।
ਮਾਂ-ਬਾਪ ਨੂੰ ਖੋਣ ਦਾ ਜੋ ਦਰਦ ਹੈ, ਉਹ ਅਸਲ 'ਚ ਸ਼ਬਦਾਂ 'ਚ ਬਿਆਨ ਹੋ ਨਹੀਂ ਸਕਦਾ। ਇਹ ਜਿਹਦੇ ਮਾਤਾ ਪਿਤਾ ਜਾਂਦੇ ਆ, ਇਹ ਦੁੱਖ, ਇਹ ਤਕਲੀਫ, ਇਹ ਉਸ ਬੰਦੇ ਨੂੰ ਹੀ ਪਤਾ ਹੁੰਦੀ ਹੈ, ਉਹਦੇ ਮਨ ਨੂੰ ਪਤਾ ਹੁੰਦੀ ਹੈ। ਸੋ ਇਹ ਬਹੁਤ ਵੱਡਾ ਦੁੱਖ ਹੈ ਖਾਨ ਸਾਹਿਬ ਦੇ ਲਈ। ਅਸੀਂ ਭਰਾ ਹਾਂ ਉਹਦੇ, ਅਸੀਂ ਉਹਦੇ ਨਾਲ ਹੈ, ਖੜ੍ਹੇ ਹਾਂ ਉਹਦੇ ਨਾਲ ਇਸ ਘੜੀ ਦੇ ਵਿੱਚ। ਲੇਕਿਨ ਇਹ ਦੁੱਖ ਜੋ ਉਹਦੇ ਲਈ ਹੈ, ਇਹ ਉਹਨੂੰ ਸਾਰੀ ਜ਼ਿੰਦਗੀ ਹੰਢਾਉਣਾ ਪੈਣਾ ਹੈ। ਸੋ ਇਸ ਦੁੱਖ ਨੂੰ ਸ਼ਬਦਾਂ 'ਚ ਅਸੀਂ ਬਿਆਨ ਕਰ ਹੀ ਨਹੀਂ ਸਕਦੇ। ਬਸ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਅੰਕਲ ਜੀ ਨੂੰ। ਔਰ ਸ਼ਾਇਦ ਉਹਨਾਂ ਦਾ ਮਾਤਾ ਜੀ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ ਕਿ ਉਹਨਾਂ ਦੇ ਬਗੈਰ ਉਹ ਰਹਿ ਹੀ ਨਹੀਂ ਪਾਏ ਅਤੇ ਉਹਨਾਂ ਦੇ ਨਾਲ ਨਾਲ ਉਹ ਵੀ ਚਲੇ ਗਏ। ਸੋ ਇਸ ਚੀਜ਼ ਦਾ ਸਾਨੂੰ ਬਹੁਤ ਦੁੱਖ ਹੈ, ਪਰ ਹੋ ਸਕਦਾ ਸ਼ਾਇਦ ਉਹ ਇਸ ਵੇਲੇ ਇਕੱਠੇ ਹੋਣਗੇ ਦੋਨੋਂ ਔਰ ਖਾਨ ਸਾਹਿਬ ਨੂੰ ਬਲੈਸ ਕਰਨਗੇ, ਉਹਨੂੰ ਆਸ਼ੀਰਵਾਦ ਦੇਣਗੇ ਅੱਛੀ ਜ਼ਿੰਦਗੀ ਲਈ, ਅੱਛੀ ਸਿਹਤ ਲਈ। Thank you.
Brief
ਮੈਨੂੰ ਦੋ ਪੰਕਤੀਆਂ ਬੜੀਆਂ ਪਿਆਰੀਆਂ ਯਾਦ ਆਉਂਦੀਆਂ ਕਿ ਪਿਓ ਸਿਰਾਂ ਦੇ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ। ਜਦੋਂ ਛਾਂ ਚਲੀ ਜਾਂਦੀ ਹੈ ਤਾਂ ਜਿੰਨੀ ਮਰਜ਼ੀ ਛਾਂ ਦੇ ਦਿਓ, ਛਾਂ ਛਾਂ ਨਹੀਂ ਲੱਗਦੀ। ਤੇ ਜਦੋਂ ਸਿਰ ਦਾ ਤਾਜ ਹੀ ਚਲਾ ਜਾਵੇ, ਜਿਹੜੀ ਸ਼ੋਹਰਤ ਹੈ, ਦੌਲਤ ਹੈ, ਰੁਤਬੇ ਨੇ, ਉਹ ਪਿਓ ਨਾਲ ਹੀ ਸੋਹਣੇ ਲੱਗਦੇ ਨੇ। ਜੇ ਮਾਪੇ ਸਲਾਮਤ ਨੇ ਤਾਂ ਤੁਹਾਡੀ ਦੁਨੀਆ ਦੀ ਹਰ ਕਾਮਯਾਬੀ ਤੁਹਾਨੂੰ ਐਂ ਲੱਗਦਾ ਕਿ ਮੈਂ ਇਹ ਇਸ ਮੈਦਾਨ ਦੇ ਵਿੱਚ ਲੜ ਕੇ ਮੈਂ ਆਪਣੀ ਜਿੱਤ ਹਾਸਲ ਕੀਤੀ ਹੈ। ਪਰ ਹੁਣ ਲੱਖਾਂ ਜਿੱਤਾਂ ਹਾਸਲ ਕਰ ਲਈਏ, ਜੋ ਮਰਜ਼ੀ ਹਾਸਲ ਕਰ ਲਈਏ, ਜਦੋਂ ਮਾਪੇ ਤੁਰ ਜਾਂਦੇ ਨੇ ਤਾਂ ਤੁਹਾਡੀਆਂ ਬੜੀਆਂ ਬੜੀਆਂ ਕਾਮਯਾਬੀਆਂ ਤੁਹਾਨੂੰ ਜ਼ੀਰੋ ਲੱਗਦੀਆਂ ਨੇ। ਮੈਂ ਤਾਂ ਹੁਣੀ ਅਜੇ ਥੋੜ੍ਹੇ ਦਿਨ ਪਹਿਲਾਂ ਅਜੇ ਸਾਡੇ ਅੰਦਰ ਉਸ ਮਾਂ ਦਾ ਦਰਦ ਹੀ ਨਿਕਲਿਆ ਕਿ ਅੰਕਲ ਬਾਰੇ ਸੁਣ ਕੇ ਪਤਾ ਲੱਗਾ, ਉਹ ਇੰਨੀ ਪਿਆਰੀ ਰੂਹ, ਜਦੋਂ ਅੰਮੀ ਦੇ ਦਫਨ ਕਫਨ 'ਤੇ ਮਿਲਿਆ ਮੈਂ ਉਹਨਾਂ ਨੂੰ, ਉਹ ਇੱਦਾਂ ਬੱਚਿਆਂ ਵਾਂਗੂ ਰੋ ਰਹੇ ਸੀ। ਮੈਂ ਹੁਣੀ ਖਾਨ ਨੂੰ ਇਹੀ ਸਮਝਾ ਰਿਹਾ ਸੀ, ਮੈਂ ਕਿਹਾ ਨਾ ਜਦੋਂ ਬਜ਼ੁਰਗ ਹੋ ਜਾਂਦੇ ਨੇ ਉਹ ਬੱਚੇ ਹੀ ਹੋ ਜਾਂਦੇ ਨੇ, ਅਤੇ ਬੱਚਾ ਜਿੱਦਾਂ ਇੱਕ ਬੱਚੇ ਦੀ ਜਿੱਦ ਫੜਦਾ ਕਿ ਮੈਂ ਉਸ ਬੱਚੇ ਨਾਲ ਜਾਣਾ, ਉਹ ਉਹਨਾਂ ਦਾ ਪਿਆਰ। ਇਹ ਮੈਂ ਤਾਂ ਇਸ ਗੱਲ ਨੂੰ ਇੱਕ ਹੋਰ ਪੋਜ਼ੀਟਿਵ ਮੈਸੇਜ ਇਹ ਲੈ ਕੇ ਚੱਲਿਆ ਇਸ ਗੱਲ ਤੋਂ ਕਿ ਜਿਹੜਾ ਪਿਆਰ ਸੀ ਨਾ, ਉਹ ਇਹ ਇਸ ਪਿਆਰ ਦੀ ਮਿਸਾਲ ਦੇ ਕੇ ਗਏ ਨੇ ਆਪਣੀ, ਕਿ ਜੋ ਉਹਨਾਂ ਦਾ ਆਪਸੀ ਪਿਆਰ ਸੀ ਉਹ ਇਸ ਦੁਨੀਆ 'ਚ ਵੀ ਇਕੱਠੇ ਸੀ ਅਤੇ ਉਸ ਦੁਨੀਆ 'ਚ ਵੀ ਇਕੱਠੇ ਗਏ ਨੇ। ਪਰ ਇਹ ਜਿਹੜਾ ਘਾਟਾ ਹੈ, ਖਾਨ ਨੂੰ ਘਾਟਾ ਪਿਆ, ਸਾਡਾ ਭਰਾ ਹੈ ਛੋਟਾ, ਇਹ ਸਾਡੇ ਪਰਿਵਾਰ ਦਾ ਘਾਟਾ ਹੈ। ਔਰ ਮਾਂ ਬਾਪ ਦਾ ਸਿਰ ਤੋਂ ਸਾਇਆ ਉੱਠਣਾ ਬੰਦੇ ਦੀ ਮੈਨੂੰ ਲੱਗਦਾ ਕਿ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਮਾਂ ਬਾਪ ਦੀ ਖਿਦਮਤ ਕਰਦਿਆਂ, ਉਹਨਾਂ ਨੂੰ ਖੁਸ਼ ਕਰਦਿਆਂ, ਉਹਨਾਂ ਦੀ ਪਰਵਰਿਸ਼, ਉਹਨਾਂ ਦੀਆਂ ਦੁਆਵਾਂ ਮੰਗਦੇ ਹਾਂ, ਸਲਾਮਤੀਆਂ ਮੰਗਦੇ ਹਾਂ। ਪਰ ਜਦੋਂ ਮਾਪੇ ਚਲੇ ਜਾਂਦੇ ਨੇ ਤਾਂ ਫਿਰ ਬੰਦਾ ਖਾਲੀ ਹੋ ਜਾਂਦਾ। ਇਹ ਅੱਜ ਅਸੀਂ ਸਾਰੇ ਇਕੱਠੇ ਹਾਂ, ਪਰ ਜਿਹੜੀ ਅੱਜ ਦੀ ਰਾਤ ਉਹਨੇ ਇਕੱਲੇ ਨੇ ਕੱਟਣੀ ਹੈ, ਇਹ ਦਰਦ ਦੀ ਤਕਲੀਫ ਉਹਨੂੰ ਪਤਾ ਹੈ। ਮੈਂ ਜਿੰਨੇ ਤੁਸੀਂ ਖੜ੍ਹੇ ਹੋ ਮੀਡੀਆ ਸਭ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਿਆਰ ਕਰਦੇ ਹੋ। ਤੁਸੀਂ ਵੀ ਦੁਆ ਕਰਿਓ ਇਸ ਭਰਾ ਲਈ ਅਤੇ ਆਵਾਮ ਦੇ ਅੱਗੇ ਵੀ ਬੇਨਤੀ ਕਰਦਾ ਕਿ ਸਾਡੇ ਭਰਾ ਲਈ ਜ਼ਰੂਰ ਦੁਆ ਕਰਿਓ ਕਿ ਅੱਲਾਹ ਪਾਕ ਉਹਨੂੰ ਇਸ ਭਾਣੇ ਮੰਨਣ ਨੂੰ ਤਾਕਤ ਦੇਵੇ ਅਤੇ ਉਹਨੂੰ ਹੌਸਲਾ ਦੇਵੇ, ਉਹ ਆਪਣੀ ਜ਼ਿੰਦਗੀ 'ਚ ਅੱਗੇ ਹੋਰ ਵਧੇ ਅਤੇ ਕਾਮਯਾਬੀ ਦੇਖੇ, ਉਹਦੇ ਮਾਂ ਬਾਪ ਉਹਨੂੰ ਦੇਖ ਕੇ ਖੁਸ਼ ਹੋਣ। ਉਹਦੇ ਲਈ ਦੁਆ ਜ਼ਰੂਰ ਕਰਿਓ, ਉਹਦੇ ਪਰਿਵਾਰ ਲਈ ਦੁਆ ਜ਼ਰੂਰ ਕਰਿਓ।
ਬਹੁਤ ਹੀ ਕਹਿਣ ਨੂੰ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਕਹਿਣ ਨੂੰ ਤਾਂ ਕੋਈ ਸ਼ਬਦ ਹੀ ਨਹੀਂ ਹੈਗੇ ਹੁਣ, ਹੈ ਨਾ। ਦੁੱਖ ਇੱਕ ਨਹੀਂ ਝੱਲਿਆ ਜਾਂਦਾ, ਉਹਦੇ 'ਤੇ ਇੰਨੀ ਜਲਦੀ ਫੇਰ ਇੱਕ ਦੁੱਖ ਆ ਗਿਆ। ਮੈਂ ਹੈਰਾਨ ਆ ਇਸ ਗੱਲੋਂ ਕਿ ਚੰਗੇ ਭਲੇ ਸੀਗੇ ਉਹਦੇ ਫਾਦਰ ਸਾਹਿਬ ਅਤੇ ਪਤਾ ਨਹੀਂ ਰੱਬ ਦੀ ਕੀ ਮਰਜ਼ੀ ਹੈ ਨਾ, ਕੀ ਕਹਿ ਸਕਦੇ ਹਾਂ, ਉਹਦੇ ਅੱਗੇ ਜ਼ੋਰ ਨਹੀਂ ਹੈਗਾ। ਪਰ ਮੇਰੇ ਤੋਂ ਯਾਰ ਉਹ ਰੋਂਦਾ ਨਹੀਂ ਦੇਖਿਆ ਜਾਂਦਾ, ਮੇਰਾ ਛੋਟਾ ਭਾਈ ਆ, ਮੇਰੇ ਤੋਂ ਰੋਂਦਾ ਨਹੀਂ ਦੇਖਿਆ ਜਾਂਦਾ। ਮੈਂ ਬਹੁਤ ਘੱਟ ਰੋਣ ਵਾਲਾ ਬੰਦਾ ਵਾਂ, ਮੈਂ ਬਹੁਤ ਘੱਟ ਰੋਂਦਾ, ਮੈਂ ਆਪਣੇ ਅੰਦਰ ਹੀ ਰੱਖਦਾ ਜਜ਼ਬਾਤ ਜਿੰਨੇ ਵੀ ਅੰਦਰ ਰੱਖ ਲੈਂਦਾ, ਮੈਂ ਇਕੱਲਾ ਬਹਿ ਕੇ ਰੋ ਲੈਂਦਾ। ਪਰ ਅੱਜ ਜੋ ਗੱਲਾਂ ਕਰ ਰਿਹਾ ਸੀ ਅਤੇ ਉਹਦੀਆਂ ਗੱਲਾਂ ਸੁਣ ਸੁਣ ਮੇਰੇ ਤੋਂ ਵੀ ਨਹੀਂ ਰੁਕਿਆ ਗਿਆ ਅੱਜ ਵੀ। ਧੱਕਾ ਨਾ ਕਰ ਇੰਨਾ, ਰੱਬ ਨੂੰ ਕਹੀਦਾ ਵੀ ਇੰਨਾ ਧੱਕਾ ਨਾ ਕਰ, ਕਰ ਜਿੰਨਾ ਬਣਦਾ ਤੇਰਾ ਉਨਾ ਕਰ, ਜ਼ਿਆਦਾ ਨਾ ਕਰ। ਹੁਣ
ਇੰਡਸਟਰੀ ਨੂੰ ਐ ਨਹੀਂ ਲੱਗਦਾ ਜਿਵੇਂ ਨਜ਼ਰ ਲੱਗੀ ਹੋ ਕਿ ਪਿਛਲੇ ਚੰਦ ਦਿਨਾਂ 'ਚ ਹੀ ਕਈ ਵੱਡੇ ਚਿਹਰੇ ਜਿਹੜੇ ਉਹ ਦੁਨੀਆ ਨੂੰ ਅਲਵਿਦਾ ਕਹਿ ਗਏ?
ਹਾਂਜੀ, ਸਾਨੂੰ ਲੱਗ ਰਿਹਾ ਇਹ, ਇਸ ਕਰਕੇ ਅਸੀਂ ਗੱਲਬਾਤ ਚੱਲਦੀ ਰਹਿੰਦੀ ਸਾਡੀ ਆਪਸ ਵਿੱਚ ਕਲਾਕਾਰ ਭਰਾਵਾਂ ਦੀ, ਵੀ ਪਾਠ ਕਰੀਏ, ਕੋਈ ਅਰਦਾਸ ਕਰਾਈਏ। ਇਹ ਅਸੀਂ ਸਾਰੇ ਡਰੇ ਹੋਏ ਹਾਂ। ਹੁਣ ਡਰ ਲੱਗਦਾ ਵੀਰੇ, ਸਿੱਧੀ ਗੱਲ ਦੱਸਦਾ, ਮਨ ਡਰਿਆ ਵਾ ਵੀ ਸੁੱਖ ਰਹੇ ਸਾਰੇ ਪਾਸੇ। ਜੀ।
ਬਾਈ ਜੀ, ਜਦੋਂ ਮਾਤਾ ਹੁਣਾਂ ਦਾ ਇੰਤਕਾਲ ਹੋਇਆ, ਉਸ ਦਿਨ ਵੀ ਤੁਸੀਂ ਇੱਥੇ ਪਹੁੰਚੇ ਸੀ, ਸਪੁਰਦ ਖਾਕ ਕੀਤਾ, ਉਸ ਦਿਨ ਬਾਪੂ ਉਹਨਾਂ ਨਾਲ ਕੋਈ ਗੱਲਾਂ ਹੋਈਆਂ ਸੀ ਤੁਹਾਡੀਆਂ?
ਹਾਂ, ਹਾਂਜੀ। ਬਾਪੂ ਨਾਲ ਮੇਰੀ ਗੱਲ ਇਹ ਹੋਈ ਸੀ ਕਿ ਕਹਿੰਦਾ ਦੇਖ ਲੈ ਚੱਲ ਗਈ ਤੇ ਮਾਤਾ, ਤੇ ਵੀ ਬੜੀ ਕੋਸ਼ਿਸ਼ ਕੀਤੀ, ਕਹਿੰਦਾ ਯਾਰ ਹੁਣ ਵੀ ਬਚਾ ਨਹੀਂ ਪਾਏ ਆਪਾਂ, ਕੋਈ ਨਹੀਂ, ਕਹਿੰਦਾ ਹੋ ਜੂ ਠੀਕ ਹੌਲੀ ਹੌਲੀ। ਪਰ ਬਾਅਦ ਚ ਜਿਹੜੀਆਂ ਹੁਣ ਗੱਲਾਂ ਸੁਣਨ ਚ ਮਿਲਦੀਆਂ, ਉਹਨਾਂ ਨੇ ਕਿਹਾ ਵੀ ਇੱਦਾਂ ਕਰਕੇ ਇਹ ਆਹ ਕਬਰ ਤੁਹਾਡੀ ਮੰਮੀ ਦੀ ਆ, ਇਹ ਇੱਥੇ ਕਬਰ ਤੁਸੀਂ ਮੇਰੀ ਬਣਾਉਣੀ ਆ, ਹੈ ਨਾ। ਅਤੇ 2 ਦਿਨ ਪਹਿਲਾਂ ਹੀ ਸਾਰਾ ਕੁਛ ਦੱਸ ਗਿਆ। ਅਤੇ ਸਾਡੇ ਇੱਕ ਮੁਸਲਿਮ ਧਰਮ 'ਚ ਹੁੰਦਾ ਕਿ 20 ਦਿਨਾਂ ਬਾਅਦ ਵੀ ਆਪਾਂ ਅਰਦਾਸ ਕਰਦੇ ਹਾਂ, ਹੈ ਨਾ। ਅਤੇ ਕਬਰ 'ਤੇ ਜਾ ਕੇ, ਮੰਮੀ ਦੀ ਕਬਰ 'ਤੇ ਜਾ ਕੇ ਉਹਨਾਂ ਨੇ ਕੰਨ ਕੋਲੇ ਕਿਹਾ ਵੀ 20ਵੇਂ ਤੋਂ ਪਹਿਲਾਂ ਪਹਿਲਾਂ ਮੈਂ ਤੇਰੇ ਕੋਲੇ ਆਇਆ ਲੈ, ਇਹ ਗੱਲ ਕਹੀ ਆ। ਅਤੇ ਉਹਨਾਂ ਦੀ ਮੁਹੱਬਤ ਸੀ ਬਾਪੂ ਜੀ ਮੰਮੀ ਤੋਂ ਬਿਨਾਂ ਨਹੀਂ ਸਾਰਦੇ ਸੀਗੇ, ਅਤੇ ਹੁਣ ਜਦੋਂ ਉਹ ਮੰਮੀ ਮਾਤਾ ਨਹੀਂ ਰਹੇ ਤਾਂ ਉਹ ਕਿੱਦਾਂ ਸਾਰ ਲੈਂਦੇ, ਹੈ ਨਾ। ਉਹ ਆਪਣੇ ਜੀਵਨ ਸਾਥੀ ਕੋਲ ਜਾ ਫਸੇ ਜੀ।
ਸ਼ੁਕਰੀਆ ਬਾਈ।
Thank you.
ਸਮਾਂ ਇਹ ਪਹਿਲੇ ਅੰਮੀ ਜਾਨ ਦੀ ਡੈਥ ਹੋਈ, ਫਿਰ ਅਬੂ ਜਾਨ ਦੀ ਡੈਥ ਹੋਈ ਹੈ ਔਰ ਸਾਰਿਆਂ ਨੂੰ ਇਹਦਾ ਬਹੁਤ ਦੁੱਖ ਹੈ। ਤੇ ਖਾਨ ਸਾਹਿਬ ਸਾਡੇ ਬੱਚੇ ਵੀ ਆ, ਸਾਡੇ ਭਰਾ ਵੀ ਆ, ਦੋਸਤ ਵੀ ਆ ਔਰ ਇਹਨਾਂ ਨਾਲ ਕਾਫੀ ਵਾਰ ਮੇਰੀ ਮੁਲਾਕਾਤ ਹੋਈ, ਘਰ ਵੀ ਆਏ ਆ, ਪ੍ਰੋਗਰਾਮਾਂ 'ਤੇ ਵੀ ਮਿਲੇ, ਰੈਸਟੋਰੈਂਟਾਂ 'ਚ ਵੀ ਮਿਲੇ, ਕਈ ਵਾਰੀ ਮਿਲੇ ਆ। ਬੜਾ ਪਿਆਰ ਕਰਦੇ, ਬੜਾ ਖੁਸ਼ ਰਹਿਣਾ। ਤੇ ਬਾਕੀ ਇਹ ਵੀ ਅੱਲਾਹ ਤਾਲਾ ਦਾ ਜੋ ਹੁਕਮ ਆ, ਜੋ ਉਹਦਾ ਵਾਹਿਗੁਰੂ ਦਾ ਜੋ ਉਹਦਾ ਹੁਕਮ, ਉਹਦੀ ਆਗਿਆ ਮੰਨਣੀ ਪੈਣੀ। ਠੀਕ ਹੈ ਜੀ। ਇਹ ਦੁੱਖ ਸਾਰਿਆਂ ਨੂੰ ਆ, ਕਿਹੜਾ ਸ਼ਖਸ ਜਿਹਨੂੰ ਨਹੀਂ ਦੁੱਖ? ਸਭ ਨੂੰ ਦੁੱਖ ਆ। ਔਰ ਅੱਲਾਹ ਤਾਲਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਇਸ ਖਾਨ ਸਾਹਿਬ ਪਰਿਵਾਰ ਨੂੰ ਵੀ ਐਨ ਤੰਦਰੁਸਤੀ ਦੇਵੇ, ਇਹਨੂੰ ਸਬਰ ਦੇਵੇ ਔਰ ਉਹਨਾਂ ਦੀ ਆਤਮਾ ਨੂੰ ਖੁਸ਼ ਰੱਖੇ, ਦਾਤਾ ਸਵਰਗਾਂ ਚ ਲਿਆਵੇ ਜੀ। ਖੁਸ਼।